ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu blog. Social media ਤੇ ਤੇ ਫੋਨ ਕਾਲ ਰਾਹੀਂ ਅਕਸਰ ਇਹ ਮੈਸੇਜ ਆਉਂਦਾ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੁੱਛਿਆ ਜਾਣ ਵਾਲਾ ਸਵਾਲ ਹੈ ਕਿ ਭਈ ਲਿਬਰਲ ਦੀ ਦੁਬਾਰਾ ਸਰਕਾਰ ਬਣ ਗਈ ਹੈ, ਕਿ ਪਹਿਲਾਂ ਵਾਲਾ ਕੈਨੇਡਾ ਹੋ ਜਾਵੇਗਾ? ਇਸ ਨੂੰ ਲੈ ਕੇ ਕੁਐਸਚਨ ਪੁੱਛਿਆ ਜਾਂਦਾ ਹੈ, ਜਾਂ ਫਿਰ ਜਿਹੜੇ ਉੱਥੇ ਕੱਚੇ ਨੇ, ਇਨਲੀਗਲ ਨੇ, ਉਹਨਾਂ ਦਾ ਕੀ ਬਣੂਗਾ? ਇਹ ਵੀ ਸਵਾਲ ਪੁੱਛਿਆ ਜਾਂਦਾ ਹੈ ਕਿ ਭਈ ਸਟੂਡੈਂਟ Visa ਤੇ ਅਸੀਂ ਕੈਨੇਡਾ ਜਾਣਾ ਹੈ, ਕੀ ਸਾਡਾ ਕੋਈ ਫਿਊਚਰ ਹੈਗਾ ਹੈ, ਜਾਂ ਵਰਕ ਪਰਮਿਟ ਅਸੀਂ ਹੁਣ ਲਗਾਈਏ ਜਾਂ ਹਾਲੇ ਵੇਟ ਕਰਨੀ ਚਾਹੀਦੀ ਹੈ? ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹਨਾਂ ਸਾਰੇ ਸਵਾਲਾਂ ਦਾ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਵਾਬ ਤੁਹਾਨੂੰ ਦੇਣ ਵਾਲਾ ਹਾਂ। ਅਸੀਂ ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਸੇਮ ਸਰਕਾਰ ਰਿਪੀਟ ਹੋਈ ਹੈ। ਆਪਾਂ ਇਦਾਂ ਕਹਿ ਸਕਦੇ ਹਾਂ ਕਿ ਜਿਵੇਂ ਇੰਡੀਆ ਦਾ ਇੱਕ ਐਗਜ਼ਾਮਪਲ ਲੈਂਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਰਸੀ ਤੋਂ ਹਟ ਜਾਣ ਤੇ ਅਮਿਤ ਸ਼ਾਹ ਹੁਣੀ ਕੁਰਸੀ ਤੇ ਬਹਿ ਜਾਣ, ਬਸ ਫਰਕ ਇੰਨਾ ਕੁ ਹੋਇਆ ਹੈ। ਯਾਨੀ ਕਿ ਜਸਟਿਨ ਟਰੂਡੋ ਜਿਹੜੇ ਉਹ ਕੁਰਸੀ ਤੋਂ ਲਾਂਭੇ ਹੋਏ ਨੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਨੇ। ਪਾਰਟੀ ਸੇਮ ਹੈ, ਉਹਨਾਂ ਦੀ ਆਈਡੀਓਲੋਜੀ ਜਿਹੜੀ ਹੈ ਉਹ ਵੀ ਸੇਮ ਹੈ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਉਹ ਪਹਿਲਾਂ ਨਾਲੋਂ ਬਿਹਤਰ ਹੋਵੇਗਾ, ਇਹ ਸੰਕੇਤ ਮਿਲ ਚੁੱਕੇ ਨੇ। ਮਾਰਕ ਕਾਰਨੀ ਨੇ ਜਿਹੜੀ ਆਪਣੀ ਫਸਟ ਸਟੇਟਮੈਂਟ ਦਿੱਤੀ, ਉਹਦੇ ਵਿੱਚ ਬੜਾ ਉਹਨਾਂ ਕਲੀਅਰ ਕਰ ਦਿੱਤਾ ਕਿ ਭਈ ਜਿਹੜੀਆਂ ਅਸੀਂ ਗਲਤੀਆਂ ਕਰ ਚੁੱਕੇ ਹਾਂ, ਉਹਨਾਂ ਨੂੰ ਅਸੀਂ ਰਿਪੀਟ ਕਰਨ ਵਾਲੇ ਨਹੀਂ ਹੈਗੇ। ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਭਈ ਜੋ ਅਸੀਂ ਕੈਨੇਡਾ ਦਾ ਫਿਊਚਰ ਦੇਖ ਰਹੇ ਹਾਂ, ਖਾਸ ਕਰਕੇ 2027 ਤੱਕ, ਅਸੀਂ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਦਾ ਅੰਕੜਾ ਹੈ, ਯਾਨੀ ਕਿ ਜਿਹੜਾ TR base applications ਨੇ, ਉਹਨਾਂ ਦਾ ਰੇਸ਼ੀਓ ਜਿਹੜਾ ਉਹ 7% ਤੋਂ ਹੇਠਾਂ ਲਿਆ ਕੇ 5% ਜਾਂ ਉਸ ਤੋਂ ਥੱਲੇ ਕਰਨਾ ਹੈਗਾ ਹੈ, ਜਿਹੜਾ ਕਰੰਟਲੀ 7.3% ਹੈਗਾ ਹੈ। ਸੋ ਇਹ ਤੋਂ ਇਹ ਗੱਲ ਕਲੀਅਰ ਹੋ ਜਾਂਦੀ ਕਿ ਜਿਹੜਾ ਉਹਨਾਂ ਦੇ ਵੱਲੋਂ ਕੈਪਿੰਗ ਕੀਤੀ ਗਈ ਹੈ, ਉਹ ਕੰਟੀਨਿਊਸਲੀ ਜਾਰੀ ਰਹੇਗੀ। ਪਰ ਜਿਸ ਤਰੀਕੇ ਦੀ ਸਖਤਾਈ ਸੀਗੀ, ਹੋ ਸਕਦਾ ਹੈ ਕਿ ਉਸ ਸਖਤਾਈ ਤੋਂ ਤੁਹਾਨੂੰ ਥੋੜੀ ਬਹੁਤੀ ਨਰਮੀ ਵਰਤੀ ਜਾਵੇ, ਕਿਉਂਕਿ ਇਲੈਕਸ਼ਨ ਖਤਮ ਹੋ ਗਏ ਹੈ। ਸੋ ਥੋੜਾ ਬਹੁਤਾ ਨਰਮ ਰਵੱਈਆ ਤੁਹਾਡਾ ਏਅਰਪੋਰਟ ਤੇ ਜ਼ਰੂਰ ਹੋ ਸਕਦਾ ਹੈਗਾ। ਹੁਣ ਇਹਦੇ ਵਿੱਚ ਜਿਹੜੇ ਸਟੂਡੈਂਟ Visa ਹੈ, ਜਿਨ੍ਹਾਂ ਦਾ ਇੱਕ ਉਹਨਾਂ ਨੇ ਟਾਰਗੇਟ ਸੈੱਟ ਕੀਤਾ ਹੈ, ਓਨੇ ਹੀ ਸਟੂਡੈਂਟ Visa ਜਿਹੜੇ ਉਹ ਇਸ਼ੂ ਕੀਤੇ ਜਾਣਗੇ। ਸੋ ਜਦੋਂ ਜ਼ਿਆਦਾ ਫਾਈਲਸ ਲੱਗਣਗੀਆਂ ਤਾਂ ਰਿਜੈਕਸ਼ਨ ਦੇ ਚਾਂਸਸ ਜਿਹੜੇ ਆ ਉਹ ਜ਼ਿਆਦਾ ਹੋਣੇ ਹੀ ਆ। ਸੋ ਹਾਲ ਦੀ ਘੜੀ ਬਹੁਤਾ ਚੰਗਾ ਟ੍ਰੈਂਡ ਨਹੀਂ ਚੱਲ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ ਭਈ ਆਉਣ ਵਾਲੇ 2-4 ਮਹੀਨੇ ਦੇ ਵਿੱਚ ਸਟੂਡੈਂਟ Visa ਦਾ ਜਿਹੜਾ ਟ੍ਰੈਂਡ ਹੈ ਉਹ ਸੁਧਰੇਗਾ, ਕਿਉਂਕਿ ਜਿਹੜਾ ਉਹਨਾਂ ਨੇ ਟਾਰਗੇਟ ਰੱਖਿਆ, ਜੇਕਰ ਉਹਨੂੰ ਅਚੀਵ ਕਰਨਾ ਹੈ ਤਾਂ ਫਿਰ ਉਹਨਾਂ ਨੂੰ Visa ਅਪਰੂਵ ਕਰਨੇ ਪੈਣੇ ਆ।
ਸੇਮ ਚੀਜ਼ Visitor Visa ਦੀ ਆ ਜਾਂਦੀ ਹੈ, Tourist Visa ਦੀ ਆ ਜਾਂਦੀ ਹੈ ਕਿ ਭਈ ਜੇ ਤੁਹਾਡੀ ਫਾਈਲ ਠੀਕ ਹੈਗੀ ਹੈ, ਵਧੀਆ ਪ੍ਰੈਜੈਂਟੇਸ਼ਨ ਬਣਾ ਕੇ ਫਾਈਲ ਲਗਾਓ, ਕੋਈ ਪ੍ਰੋਬਲਮ ਨਹੀਂ ਹੈਗੀ, ਵੀਜ਼ੇ ਆ ਰਹੇ ਨੇ। ਬਟ ਰਿਜੈਕਸ਼ਨ ਰੇਟ ਜ਼ਿਆਦਾ ਇਸ ਕਰਕੇ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਫੇਕ ਫਾਈਲਸ ਦੇ ਉੱਤੇ Visa ਆ ਰਹੇ ਸੀਗੇ, ਉਹ ਹੁਣ ਘਟ ਗਏ ਨੇ। ਜਦੋਂ ਆਪਾਂ ਫੇਕ ਫਾਈਲਸ ਕ੍ਰੀਏਟ ਕਰਕੇ ਫਾਈਲਿੰਗ ਕਰਦੇ ਹਾਂ ਤਾਂ ਪ੍ਰੋਬਲਮ ਜਿਹੜੀ ਹੈ ਉਹ ਹੁਣ ਆਣੀ ਆਣੀ ਤੁਹਾਨੂੰ, ਕਿਉਂਕਿ ਤੁਹਾਡੀ ਛਟਨੀ ਹੋ ਰਹੀ ਹੈ, ਤੁਹਾਡੀ ਫਾਈਲ ਦੇ ਉੱਤੇ ਪ੍ਰੋਪਰ ਵਰਕ ਹੋ ਰਿਹਾ ਹੈ। ਬੈਕਲੌਗ ਘੱਟ ਹੈ, ਫਾਈਲਸ ਘੱਟ ਨੇ, ਇਸ ਕਰਕੇ ਉਹਨੂੰ ਬਰੀਕੀ ਨਾਲ ਚੈੱਕ ਕੀਤਾ ਜਾਂਦਾ। ਇਹ ਇੱਕ ਇਸ਼ੂ ਹੈਗਾ, ਪਰ ਜਦੋਂ ਬੈਕਲੌਗ ਇਕੱਠਾ ਹੋਣ ਲੱਗ ਪੈਂਦਾ ਤਾਂ ਫਾਈਲ ਜਿਹੜੀਆਂ ਨੇ ਉਹ ਜਲਦਬਾਜ਼ੀ ਦੇ ਚੱਕਰ ਦੇ ਵਿੱਚ ਵੀ ਕਈ ਵਾਰੀ ਕ੍ਰਾਸ ਚੈਕਿੰਗ ਘਟ ਜਾਂਦੀ ਹੈ। ਬੈਕਲੌਗ ਘੱਟ ਹੋਣ ਦਾ ਕਰਕੇ 5 ਦਿਨ ਤੋਂ ਲੈ ਕੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਉਹ ਆ ਜਾਂਦਾ ਹੈ। ਸਟੂਡੈਂਟ Visa ਦਾ ਵੀ ਦੇਖਣ ਨੂੰ ਮਿਲਿਆ ਤੇ Visitor Visa ਦਾ ਵੀ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲਿਆ। ਸੋ Visitor Visa ਦਾ ਵੀ ਟ੍ਰੈਂਡ ਕੋਈ ਐਨਾ ਮਾੜਾ ਨਹੀਂ ਹੈਗਾ, ਹਾਂ ਬਹੁਤਾ ਚੰਗਾ ਵੀ ਨਹੀਂ ਹੈਗਾ, ਪਰ 50-50% ਚਾਂਸ ਨੇ ਜੇਕਰ ਤੁਸੀਂ ਹੁਣ ਫਾਈਲਿੰਗ ਕਰਦੇ ਹੋ ਤੇ ਜੇ ਤੁਹਾਡੀ ਫਾਈਲ ਚੰਗੀ ਹੁੰਦੀ ਹੈ, ਪ੍ਰੈਜੈਂਟੇਸ਼ਨ ਚੰਗੀ ਹੁੰਦੀ ਹੈ, ਤਾਂ Visa ਆਉਣ ਦੇ ਚਾਂਸਸ ਜਿਹੜੇ ਉਹ 60 ਤੋਂ 70% ਤੁਹਾਡੇ ਹੋ ਜਾਂਦੇ ਹੈਗੇ ਆ। ਟਰੈਵਲ ਹਿਸਟਰੀ ਵਾਲੇ ਜਿਹੜੇ ਆ ਉਹ ਜਾ ਸਕਦੇ ਨੇ ਕੈਨੇਡਾ, ਮਤਲਬ ਉਹ ਫਾਈਲ ਲਗਾਉਣ। ਜਿਹੜੇ ਫਰੈਸ਼ ਫਾਈਲ ਵਾਲੇ ਆ ਉਹਨਾਂ ਦੀ ਫਾਈਲ ਬੇਸਲੈਸ ਨਹੀਂ ਹੋਣੀ ਚਾਹੀਦੀ, ਜਾਣ ਦਾ ਇੰਟੈਂਟ ਬੜਾ ਕਲੀਅਰ ਤੇ ਬੜਾ ਸਾਫ਼ ਹੋਣਾ ਚਾਹੀਦਾ ਹੈ। ਇੱਥੇ ਉਹਨਾਂ ਦੀਆਂ ਹੋਮ ਟਾਈਜ਼ ਬੜੀਆਂ ਕਲੀਅਰ ਹੋਣੀਆਂ ਚਾਹੀਦੀਆਂ ਨੇ। ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਫਾਈਲਿੰਗ ਕਰ ਲਓ। ਵਰਕ ਪਰਮਿਟ ਦਾ ਜੇਕਰ ਕੋਈ ਕਵੇ ਕਿ ਬਿਲਕੁਲ ਸਹੀ ਟਾਈਮ ਹੈ ਤਾਂ ਬਿਲਕੁਲ ਸਹੀ ਟਾਈਮ ਤਾਂ ਨਹੀਂ ਹੈਗਾ, ਪਰ ਵਰਕ ਪਰਮਿਟ ਦੇ ਲਈ ਤੁਸੀਂ ਫਾਈਲ ਕਰ ਸਕਦੇ ਹੈਗੇ ਹੋ, ਕਿਉਂਕਿ ਜੇਕਰ ਤੁਹਾਨੂੰ ਜੈਨੂਅਨ ਵਧੀਆ LMIA ਮਿਲ ਜਾਂਦੀ ਹੈ, ਤੁਹਾਡਾ ਜੌਬ ਕੋਡ ਜਿਹੜਾ ਹੈ ਜਾਂ ਨੌਕ ਕੋਡ ਜਿਹੜਾ ਹੈ, ਜਿਹੜੀ ਜੌਬ ਆ ਉਹ ਇਨ ਡਿਮਾਂਡ ਸੈਕਟਰ ਦੇ ਵਿੱਚ ਹੁੰਦੀ ਹੈ, ਤਾਂ ਤੁਸੀਂ ਫਾਈਲਿੰਗ ਵਾਸਤੇ ਜਾ ਸਕਦੇ ਹੋ। ਧਿਆਨ ਰੱਖਿਓ, ਜੇ ਤੁਹਾਡਾ ਇਨ ਡਿਮਾਂਡ ਸੈਕਟਰ ਆ ਤਾਂ Visa ਆਉਣ ਦੇ ਚਾਂਸਸ ਹੈਗੇ ਨੇ, ਪਰ ਜੇ ਤੁਹਾਡਾ ਇਨ ਡਿਮਾਂਡ ਸੈਕਟਰ ਨਹੀਂ ਹੈਗਾ ਤਾਂ Visa ਆਉਣ ਦੇ ਚਾਂਸਸ ਜਿਹੜੇ ਆ ਉਹ ਘੱਟ ਨੇ। ਇਹ ਬੜੀ ਕਲੀਅਰ ਗੱਲ ਆ, ਇਹ ਚੀਜ਼ ਬੜੀ ਧਿਆਨ ਨਾਲ ਸਮਝ ਲਓ। ਜਦੋਂ ਆਪਾਂ ਏਜੰਟ ਕੋਲ ਫਾਈਲਿੰਗ ਵਾਸਤੇ ਜਾਂਦੇ ਆ ਤਾਂ ਏਜੰਟ ਤੇ ਕਦੇ ਵੀ ਨਹੀਂ ਮਨਾ ਕਰਦਾ ਯਾਰ, ਉਹਦਾ ਬਿਜ਼ਨਸ ਹੈ ਤੇ ਉਹ ਘਰੇ ਆਈ ਰੋਟੀ ਥੋੜੀ ਆਪਣੀ ਮੋੜ ਦੇਗਾ, ਉਹ ਤੇ ਤੁਹਾਨੂੰ ਕਹੇਗਾ ਜੀ ਫਾਈਲਿੰਗ ਕਰ ਲਓ, ਬੜਾ ਵਧੀਆ ਟ੍ਰੈਂਡ ਚੱਲ ਰਿਹਾ। ਪਰ ਵਰਕ ਪਰਮਿਟ ਦਾ ਜੇਕਰ ਇਨ ਡਿਮਾਂਡ ਤੁਹਾਨੂੰ ਓਕੂਪੇਸ਼ਨ ਮਿਲਿਆ ਹੈ ਤਾਂ ਤੁਸੀਂ ਮੌਕਾ ਜ਼ਰੂਰ ਚੁੱਕੋ, ਇਹਦਾ ਫਾਇਦਾ ਜ਼ਰੂਰ ਲਓ। ਪਰ ਜੇਕਰ ਇਨ ਡਿਮਾਂਡ ਨਹੀਂ ਹੈਗਾ ਤੁਹਾਡਾ ਸੈਕਟਰ ਤਾਂ ਤੁਸੀਂ ਹਾਲੇ ਵੇਟ ਕਰ ਲਓ, ਇਨ ਡਿਮਾਂਡ ਸੈਕਟਰ 'ਚ ਹੀ ਫਾਈਲ ਲਾਓ, ਇੱਧਰ ਉੱਧਰ ਫਾਈਲ ਲਾਉਣ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਕੱਲ੍ਹ ਨੂੰ ਤੁਸੀਂ ਟਾਰਗੇਟ PR ਨੂੰ ਕਰਨਾ ਹੈ ਤੇ ਜਦੋਂ PR ਨੂੰ ਟਾਰਗੇਟ ਕਰਨਾ ਹੈ ਤਾਂ ਭਈ ਉਸ ਕੰਡੀਸ਼ਨ ਦੇ ਵਿੱਚ ਫਿਰ ਤੁਹਾਡਾ ਜਿਹੜੀ ਤੁਸੀਂ ਫਾਈਲਿੰਗ ਕਰ ਰਹੇ ਹੋ ਉਹ ਤੁਹਾਡੀ ਇਨ ਡਿਮਾਂਡ 'ਚ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ PR ਹੋਵੋਗੇ। ਇਹ ਚੀਜ਼ ਬਹੁਤ ਮੈਟਰ ਕਰ ਰਹੀ ਹੈ। ਸਟੂਡੈਂਟ Visa ਦੇ ਕੇਸ ਦੇ ਵਿੱਚ ਇੱਕ ਚੀਜ਼ ਹੋਰ ਮੈਟਰ ਕਰ ਰਹੀ ਹੈ ਕਿ ਭਈ ਸਿਰਫ ਤੁਸੀਂ ਮੇਜਰ ਜਿਹੜੀਆਂ ਸਿਟੀਜ਼ ਨੇ ਉਹਨਾਂ ਨੂੰ ਇਕੱਲੀ ਨੂੰ ਟਾਰਗੇਟ ਨਾ ਕਰੋ, ਪੇਂਡੂ ਖੇਤਰਾਂ ਨੂੰ ਵੀ ਟਾਰਗੇਟ ਕਰ ਸਕਦੇ ਹੋ, ਥੋੜ੍ਹੀਆਂ ਜਿਹੀਆਂ ਆਊਟਰੀਚ ਵਾਲੇ ਏਰੀਏ ਦੇ ਵਿੱਚ ਵੀ ਜਾ ਸਕਦੇ ਹੋ, ਜਿਹੜਾ ਕਿ ਥੋੜ੍ਹਾ ਜਿਹਾ ਬਰੈਂਪਟਨ ਤੋਂ, ਟੋਰਾਂਟੋ ਤੋਂ ਦੂਰ ਦਾ ਏਰੀਆ ਹੋਵੇ, ਤਾਂ Visa ਆਉਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ।
ਓਵਰਆਲ ਜੇਕਰ ਕਨਕਲੂਜਨ ਵਾਲੇ ਪਾਸੇ ਜਾਈਏ, ਭਈ ਸਰਕਾਰ ਉਹੀ ਹੈ, ਸੋ ਰਿਲੈਕਸੇਸ਼ਨ ਰਵੇਗੀ, ਪਰ ਜੈਨੂਅਨ ਬੰਦੇ ਲਈ। ਉਹਨਾਂ ਨੇ ਕਿਹਾ ਕਿ ਭਈ ਉਹ ਗਲੋਬਲ ਟੈਲੈਂਟ ਨੂੰ ਅਟਰੈਕਟ ਕਰਨਾ ਚਾਹੁੰਦੇ ਨੇ, ਪਰ ਜੈਨੂਅਨ, ਸਹੀ ਤੇ ਜਿਹੜਾ ਹਰ ਉਹਨਾਂ ਦੀ ਰਿਕੁਆਇਰਮੈਂਟ ਮੀਟ ਕਰਦਾ, ਉਧਰਲੇ ਪਾਸੇ ਨੂੰ ਉਹ ਜਾਣਾ ਚਾਹੁੰਦੇ ਨੇ। ਉਹ ਹੁਣ ਫਰਜ਼ੀ ਵਾੜੇ ਵਾਲੇ ਪਾਸੇ ਨੂੰ ਨਹੀਂ ਜਾਣਾ ਚਾਹੁੰਦੇ ਕਿ ਭਈ ਕੋਈ ਵੀ ਤੁਰਿਆ ਆ ਰਿਹਾ ਹੈ ਕੈਨੇਡਾ ਤੇ ਆ ਜਾਓ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।